Waheguruji ਕੀ ਫਤਿਹ। ਜਦੋਂ ਭਾਈ ਜੈਤਾ ਜੀ ਆਏ ਤਾਂ ਜਗਤ ਮਾਤਾ ਮਾਤਾ ਗੁਜਰੀ ਜੀ ਨੇ ਆਖਿਆ, ਭਾਈ ਜੈਤਾ ਜੀ ਕੀ ਲੈ ਕੇ ਆਏ ਹੋ? ਭਾਈ ਜੈਤਾ ਜੀ ਨੇ ਕਿਹਾ, ਮਾਤਾ ਜੀ ਤੁਹਾਡੀ ਅਮਾਨਤ ਲੈ ਕੇ ਆਏ ਹਾਂ। ਇਹ ਗੱਲ ਸੁਣ ਕੇ ਗੋਬਿੰਦ ਰਾਏ ਨੇ ਝੋਲੀ ਅੱਡ ਲਈ। ਲੋਕ ਹੈਰਾਨ ਸਨ ਕਿ ਮਹਾਰਾਜ ਝੋਲੀ ਅੱਡ ਕੇ ਭੇਟਾ ਲੈ ਰਹੇ ਨੇ, ਕੀ ਲੈ ਕੇ ਆਏ ਹੋਣਗੇ? ਭਾਈ ਜੈਤਾ ਜੀ ਜਦੋਂ ਗੁਰੂ ਸਾਹਿਬ ਜੀ ਨੇ ਗੰਢ ਖੋਲੀ ਤਾਂ ਸਾਰੇ ਜਾਣੇ ਜਾਣ ਗਏ ਸਨ ਕਿ ਭਾਈ ਜੈਤਾ ਜੀ ਦਿੱਲੀਓਂ ਆਇਆ। ਗੁਰੂ ਸਾਹਿਬ ਨੇ ਭਾਈ ਜੈਤਾ ਜੀ ਤੋਂ ਪੁੱਛ ਰਹੇ ਹਨ ਕਿ ਭਾਈ ਜੈਤਾ ਜੀ, ਤੇ ਭਾਈ ਜੈਤਾ ਜੀ ਨੈਣਾਂ ਵਿੱਚ ਨੀਰ ਲੈ ਕੇ ਦਿੱਲੀ ਦੀ ਸਾਰੀ ਵਾਰਤਾ ਭਰੇ ਦੀਵਾਨ ਵਿੱਚ ਇਸ ਤਰ੍ਹਾਂ ਦੱਸ ਰਹੇ। ਕਹਿਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਖੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ। ਖੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ। ਮਤੀ ਦਾਸ ਆਰੇ ਨਾਲ ਚੀਰਿਆ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ। ਮਤੀ ਦਾਸ ਆਰੇ ਨਾਲ ਚੀਰਿਆ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ। ਸਿੱਧ ਕੋ ਜਰਾ ਨਾ ਸਿੱਖ ਡੋਲਿਆ, ਸਿੱਧ ਕੋ ਜਰਾ ਨਾ ਸਿੱਖ ਡੋਲਿਆ, ਮੁਖ ਵਿੱਚੋਂ ਹਾਏ ਨਾ ਉਚਾਰਿਆ। ਕਹਿਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਫੇਰ ਵਾਰੀ ਆਈ ਸਤੀ ਦਾਸ ਦੀ, ਰੂੰ ਚ ਲਪੇਟ ਉਹਨੂੰ ਸਾੜਿਆ। ਫੇਰ ਵਾਰੀ ਆਈ ਸਤੀ ਦਾਸ ਦੀ, ਰੂੰ ਚ ਲਪੇਟ ਉਹਨੂੰ ਸਾੜਿਆ। ਉਹ ਵੀ ਨਾਲ ਸਿਰ ਤੇ ਨਿਵਾ ਗਿਆ, ਕੋਈ ਸਿੱਖ ਸਿੱਧ ਕੋ ਨਾ ਹਾਰਿਆ। ਉਹ ਵੀ ਨਾਲ ਸਿਰ ਤੇ ਨਿਵਾ ਗਿਆ, ਕੋਈ ਸਿੱਖ ਸਿੱਧ ਕੋ ਨਾ ਹਾਰਿਆ। ਕੋਈ ਸਿੱਖ ਸਿੱਧ ਕੋ ਨਾ ਡੋਲਿਆ, ਕੋਈ ਸਿੱਖ ਸਿੱਧ ਕੋ ਨਾ ਡੋਲਿਆ, ਜ਼ੋਰ ਸੀ ਔਰੰਗੇ ਨੇ ਲਗਾ ਲਿਆ। ਕਹਿਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਤੱਕ ਕੇ ਦਿਆਲੇ ਕਿਹਾ, ਪਾਪੀਓ, ਖੂਨ ਕਿਉਂ ਬੇਦੋਸ਼ੀਆਂ ਦਾ ਡੋਲਦੇ? ਦੋਜ਼ਖ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ। ਦੋਜ਼ਖ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ। ਇਸ ਗੱਲੋਂ ਗੁਰੂ ਜੀ ਦੇ ਸਿੱਖ ਨੂੰ, ਇਸ ਗੱਲੋਂ ਗੁਰੂ ਜੀ ਦੇ ਸਿੱਖ ਨੂੰ ਦੇਗ ਵਿੱਚ ਜ਼ਾਲਮਾਂ ਉਬਾਲਿਆ। ਕਹਿਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਤੇਗ ਦੇ ਤਣੀ ਤੇ ਜਦੋਂ ਜ਼ਾਲਮਾਂ ਤੇਗ ਨਾਲ ਜ਼ੋਰ ਦੇ ਚਲਾਈ ਸੀ। ਤੇਗ ਦੇ ਤਣੀ ਤੇ ਜਦੋਂ ਜ਼ਾਲਮਾਂ ਤੇਗ ਨਾਲ ਜ਼ੋਰ ਦੇ ਚਲਾਈ ਸੀ। ਧੜ ਨਾਲੋਂ ਸੀਸ ਵੱਖ ਹੋ ਗਿਆ, ਜ਼ੋਰ ਦੀ ਹਨੇਰੀ ਕਾਲੀ ਆਈ ਸੀ। ਸੁੰਦਰ ਰੁਮਾਲਾਂ ਚ ਲਪੇਟ ਕੇ, ਸੁੰਦਰ ਰੁਮਾਲਾਂ ਚ ਲਪੇਟ ਕੇ, ਜੈਤੇ ਫਿਰ ਸੀਸ ਨੂੰ ਉਠਾ ਲਿਆ। ਕਹਿਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਇਸ ਤੋਂ ਅੱਗੇ ਕੀ ਭਾਣਾ ਬੀਤਿਆ, ਇਹ ਤਾਂ ਜਾਣੇ ਓਹੀਓ ਕਰਤਾਰ ਜੀ। ਮੈਂ ਤਾਂ ਲੈ ਕੇ ਗੁਰੂ ਜੀ ਦੇ ਸੀਸ ਨੂੰ ਇੱਥੇ ਪੁੱਜਾ ਮੰਜ਼ਲਾਂ ਨੂੰ ਮਾਰ ਜੀ। ਬੰਦਾ ਸਾਂ ਨਾਚੀਜ਼ ਸੱਚੇ ਪਾਤਸ਼ਾਹ, ਬੰਦਾ ਸਾਂ ਨਾਚੀਜ਼ ਸੱਚੇ ਪਾਤਸ਼ਾਹ, ਆਪੇ ਤੁਸਾਂ ਕਾਰਜ ਕਰਾ ਲਿਆ। ਕਹਿਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।